ਕਰਦਾ ਹੈ, ਨਹੀਂ ਤਾਂ ਸਭ ਕੋਈ ਲੋਚਦਾ। ਮਹਾਰਾਜ ਨੇ ਬਾਣੀ ਚ ਆਖਿਆ, ਆਪਨ ਲੀਆ ਜੇ ਮਿਲੈ ਤਾਂ ਸਭ ਕੋ ਭਾਗਤ। ਜੇ ਆਪਣਾ ਲਿਆ ਹੋਇਆ ਨਾਮ ਪ੍ਰਾਪਤ ਹੁੰਦਾ ਤੇ ਸਾਰੇ ਉਹਦਾ ਨਾਮ ਜਪ ਲੈਂਦੇ। ਉਹਦੀ ਬਖਸ਼ਿਸ਼ ਤੋਂ ਬਿਨਾਂ ਉਹਦਾ ਨਾਮ ਨਹੀਂ ਲਿਆ ਜਾ ਸਕਦਾ।
ਬਿਨ ਨਾਵੈ ਸਭ ਦੁੱਖ ਹੈ, ਸੁਖ ਤਿਸ ਜਿਸ ਮਨ ਵਸਾਏ।
ਕਿਉਂਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਭ ਦੁੱਖ ਹੀ ਦੁੱਖ ਹੈ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਤਨ ਧਨ ਹੋਸੀ ਛਾਰ ਜਾਣੈ ਕੋਇ। ਤਨ ਵੀ ਧਨ ਵੀ ਛਾਰ ਖਾ ਇਹ ਹੋ ਜਾਏਗਾ, ਰਾਖ ਹੋ ਜਾਵੇਗਾ। ਇਸ ਗੱਲ ਨੂੰ ਵਿਰਲਾ ਜਾਣਦਾ। ਅੱਗੇ ਹੋਰ ਆਖਿਆ, ਰੰਗ ਰੂਪ ਰਸ ਬਾਦ ਕੇ ਕਰੇ ਪ੍ਰਾਣੀਆਂ। ਰੰਗ, ਫਿਰ ਰੂਪ ਤੇ ਰਸ, ਬਾਦ ਵਿਅਰਥ ਨੇ, ਕੀ ਕਰ ਲਏਗਾ ਇਹ? ਜਿਸ ਬੁਝਾਏ ਆਪ ਤਿਸ ਕਲ ਨਹੀਂ ਜਾਣੀ। ਇਸ ਕਰਕੇ ਨਾਮ ਤੋਂ ਬਿਨਾਂ ਕਿਧਰੇ ਵੀ ਸੁੱਖ ਨਹੀਂ, ਨਾ ਰੰਗ ਦੇ ਵਿੱਚ, ਨਾ ਰੂਪ ਦੇ ਵਿੱਚ, ਨਾ ਰਸ।